ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਅੱਜ ਆਪਾਂ ਬਠਿੰਡਾ ਨਗਰ ਨਿਗਮ ਦੀ ਪੋਲ ਖੋਲ੍ਹਦੇ ਹਾਂ। ਸਾਰੇ ਬਠਿੰਡਾ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਅਰਸ਼ ਬਠਿੰਡੇ ਵਾਲਾ। ਅੱਜ ਤੁਹਾਨੂੰ ਬਠਿੰਡਾ ਦੇ ਨਗਰ ਨਿਗਮ ਦੀ ਕਾਰਗੁਜ਼ਾਰੀ, ਮਾੜੀ ਕਾਰਗੁਜ਼ਾਰੀ ਦੇ ਤੁਹਾਨੂੰ ਅੱਜ ਦਰਸ਼ਨ ਕਰਾਉਣੇ ਆ। ਆ ਤੁਸੀਂ ਦੇਖੋ, ਫੁੱਟਪਾਥਾਂ ਦੇ ਉੱਤੇ ਜਿਹੜੀਆਂ ਸਟਰੀਟ ਲਾਈਟਾਂ ਲੱਗੀਆਂ ਹੋਈਆਂ ਨੇ, ਉਹਨਾਂ ਦੀਆਂ ਤਾਰਾਂ ਬਿਲਕੁਲ ਨੰਗੀਆਂ ਨੇ, ਇਹਨਾਂ ਵੱਲ ਕੋਈ ਧਿਆਨ ਨਹੀਂ ਹੈ। ਅੱਜ ਮੈਂ ਇੱਕ ਚੰਗੀ ਚੀਜ਼ ਵੇਖੀ, ਜਿਹੜੀ ਕੋਈ ਚੰਗਾ ਕੰਮ ਕਰ ਰਹੀ ਹੈ ਨਗਰ ਨਿਗਮ, ਉਹਦੇ ਲਈ ਸਲਾਹ ਜਿਹੜੀ ਸ਼ਲਾਘਾ ਹੈ ਉਹ ਕਰਨੀ ਚਾਹੀਦੀ ਹੈ। ਆਹ ਜਿਹੜੇ ਫੁੱਟਪਾਥਾਂ ਦੇ ਉੱਤੇ ਜਿਹੜੇ ਖੱਡੇ ਪੱਟੇ ਜਾ ਰਹੇ ਹੈ, ਇਹਨਾਂ ਖੱਡਿਆਂ ਦੇ ਵਿੱਚ ਨਗਰ ਨਿਗਮ ਵੱਲੋਂ ਪੌਦੇ ਲਗਾਏ ਜਾ ਰਹੇ ਨੇ, ਤਾਂ ਇਸ ਲਈ ਇਸ ਗੱਲ ਦੀ ਸ਼ਲਾਘਾ ਕਰਨੀ ਬਣਦੀ ਹੈ। ਪਰ ਦੂਸਰੇ ਪਾਸੇ ਇੱਕ ਨਗਰ ਨਿਗਮ ਦਾ ਦੂਸਰਾ ਪਹਿਲੂ ਵੀ ਹੈ। ਆਹ ਬੰਦਾ ਜੋ ਇਸ ਪੋਲ ਦੇ ਕੋਲੋਂ ਲੰਘਿਆ ਹੈ, ਜੇਕਰ ਇਹ ਇਸ ਪੋਲ ਦੇ ਨਾਲ ਹੱਥ ਲਗਾ ਲੈਂਦਾ, ਆਹ ਦੇਖੋ ਤੁਸੀਂ, ਇਹ ਨੰਗੀਆਂ ਤਾਰਾਂ ਹਨ, ਤਾਂ ਇਸ ਦੀ ਇੱਥੇ ਮੌਤ ਹੋ ਸਕਦੀ ਸੀ। ਕਈ ਵਾਰ ਕਈਆਂ ਲੋਕਾਂ ਨਾਲ ਛੋਟੇ ਬੱਚੇ ਹੁੰਦੇ ਆ, ਉਹਨਾਂ ਬੱਚਿਆਂ ਦੇ ਬੱਚੇ ਇਸ ਚੌੜ ਮਜ਼ਾਕ ਕਰਦੇ ਕਰਦੇ ਇਹਨਾਂ ਪੋਲਾਂ ਦੇ ਨਾਲ ਹੱਥ ਲਗਾ ਸਕਦੇ ਹਨ, ਤਾਂ ਜਾਣੇ ਅਣਜਾਣੇ ਦੇ ਵਿੱਚ ਕਿਸੇ ਦੀ ਜਾਨ ਜਾ ਸਕਦੀ ਹੈ। ਇਸੇ ਤਰ੍ਹਾਂ ਹੀ ਕੁਝ ਦਿਨ ਪਹਿਲਾਂ ਕਿਸੇ ਪੱਤਰਕਾਰ ਵੀਰ ਨੇ ਇੱਕ ਵੀਡੀਓ ਬਣਾਈ ਸੀ, ਜਿਸ ਵਿੱਚ ਇੱਕ ਖੱਚਰ ਰੇਹੜੇ ਦੀ ਜਿਹੜਾ ਖੱਚਰ ਸੀਗਾ, ਉਸ ਦੀ ਸੜਕ ਦੇ ਉੱਪਰ ਨੰਗੀ ਤਾਰ ਹੋਣ ਕਰਕੇ ਉਸ ਦੀ ਮੌਤ ਹੋ ਗਈ ਸੀ ਖੱਚਰ ਦੀ। ਤਾਂ ਜੋ ਇਹ ਚੀਜ਼ਾਂ ਤੁਹਾਨੂੰ ਦਿਖਾਉਣ ਦਾ ਇਹ ਮਕਸਦ ਹੈ ਕਿ ਇਹ ਪੰਜਾਬ ਸਰਕਾਰ ਤੱਕ ਗੱਲ ਪਹੁੰਚੇ ਵੀ ਜੋ ਇਹ ਅਣਗਹਿਲੀ ਕਰਦੇ ਹਨ, ਨਗਰ ਨਿਗਮ ਵੱਲੋਂ ਅਣਗਹਿਲੀ ਹੋ ਰਹੀ ਹੈ। ਆਹ ਚੀਜ਼ ਤੁਸੀਂ ਦੇਖ ਰਹੇ ਹੋ, ਨੰਗੀਆਂ ਤਾਰਾਂ ਨੇ, ਇਹ ਬਹੁਤ ਵੱਡੀ ਅਣਗਹਿਲੀ ਹੈ। ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਇਹਨਾਂ ਦੇ ਵਿੱਚ ਆਮ ਹੀ ਕਰੰਟ ਆਉਂਦਾ ਹੈ, ਤਾਂ ਪੰਜਾਬ ਸਰਕਾਰ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ। ਤਾਂ ਤੁਹਾਨੂੰ ਅਪੀਲ ਕਰਦਾ ਹਾਂ ਦੋਸਤੋ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਭਗਵੰਤ ਮਾਨ ਸਾਹਿਬ ਕੋਲੇ ਇਹ ਹਾਲਾਤ ਜਿਹੜੇ ਹੈਗੇ ਉਹ ਪਹੁੰਚ ਸਕਣ। ਇਹ ਜੋ ਕੰਮ ਹੋ ਰਿਹਾ, ਇਹ ਕਿਸ ਵਾਸਤੇ ਖੱਡੇ ਕੀਤੇ ਜਾ ਰਹੇ ਹੈਗੇ?
बूटा के लिए से सर।
ਬੂਟੇ ਲੱਗਣਗੇ ਇੱਥੇ?
हाँ जी, हाँ जी, बूटे लगेंगे।
ਠੀਕ ਹੈ। ਕੋਈ ਫੁੱਲਾਂ ਵਾਲੇ ਬੂਟੇ ਲੱਗਣਗੇ ਕਿ ਛਾਂਦਾਰ ਬੂਟੇ ਲੱਗਣਗੇ?
फूल वाले भी लगेगा।
ਫੁੱਲ ਵਾਲੇ ਤੇ ਛਾਂਦਾਰ ਦੋਨੇ ਬੂਟੇ ਲੱਗਣਗੇ।
हाँ हाँ जी, हाँ जी।
ਤੇ ਮੰਨ ਲਓ ਹੁਣ ਤੁਸੀਂ ਕੰਮ ਕਰ ਰਹੇ ਹੋ, ਠੀਕ ਹੈ, ਇਹ ਤੁਸੀਂ ਕਿਹਦੇ ਵੱਲੋਂ ਕੰਮ ਕਰ ਰਹੇ ਹੋ?
ये सरकारी बगल से सर।
ਕਿਹੜੇ ਮਹਿਕਮੇ ਵੱਲੋਂ? नगर निगम नगर निगम ने बोला है काम करने के लिए।
हाँ जी, हाँ जी, हाँ जी, हाँ जी।
ठीक है, ठीक है, ठीक है। ये कौन से चौक से शुरू होता है, वहां से आगे
बीबी वाले चौक से इधर वहाँ पर फौजी चौक।
फौजी चौक तक। तो अगर तुम ये काम कर रहे हो, ये देखो, ये काम करते करते तुम्हारा यहाँ पर हाथ लग जाए तो इसका कौन जिम्मेदार है? है कोई जिम्मेदार?
नहीं सर, क्या जिम्मेदारी है? आएगा
यहाँ पर मान लीजिए काम करते करते तुम्हारा हाथ लग जाए,
आएगा ठेकेदार हैगा अपना आएगा।
हाँ, ये इसकी जिम्मेदारी किसकी है?
ठेकेदार की है सर।
ठेकेदार की जिम्मेदारी है ना।
जी जी।
तो ये चीज के लिए बोलो तुम वहां पर नगर निगम में भी, ये वहां पर सभी तारें नंगी हैं।
हाँ बोल बोल हाँ बोल हाँ बोल देंगे, बोल देंगे।
हाँ
आएगा ना तो बोल देंगे।
हाँ, ठीक है।
ठीक है।